ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਬੋਲੋ ਜੀ ਆਪਣਾ।
ਨਾਮ ਬਾਈ ਸੀਰਾ ਸਿੰਘ ਧਾਲੀਵਾਲ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ, ਤਹਿਸੀਲ ਤਪਾ, ਨੇੜੇ ਭਦੌੜ ਆ ਬਾਈ।
ਹਾਂਜੀ, ਠੀਕ ਆ ਜੀ। ਮੋਬਾਈਲ ਨੰਬਰ ਬੋਲ ਦਿਓ ਨਾਲ ਦੀ ਨਾਲ ਵੀਰੇ।
9872076012, 9872076012 ਬਾਈ।
ਤਿੰਨ ਗਾਂ ਵਿਕਾਊ ਬਾਈ,
ਤਿੰਨ ਗਾਵਾਂ, ਇੱਕ ਵੱਛੀ ਆ ਖੀਰੀ।
ਇੱਕ ਵੱਛੀ ਆ। ਤੇ ਵੀਰੇ ਦੇਖੋ, ਵੀਡੀਓ ਤਾਂ ਆਪਾਂ ਬਣਾ ਰਹੇ ਹਾਂ, ਠੀਕ ਆ, ਰੇਟ ਵੀਡੀਓ ਦੇ ਵਿੱਚ ਕਰਾਂਗੇ ਆਪਾਂ, ਠੀਕ ਆ, ਇਹ ਨਹੀਂ ਕਹਿਣਾ ਵੀ ਫੋਨ ਤੇ ਕਰਾਂਗੇ।
ਠੀਕ ਹੈ ਜੀ, ਠੀਕ ਹੈ ਬਾਈ।
ਤੇ ਸਭ ਤੋਂ ਪਹਿਲੇ ਨੰਬਰ ਤੇ ਹੀ ਦੱਸ ਦਿਓ ਗਾਂ ਦੀ ਕੀ ਡਿਟੇਲ ਆ ਗਈ।
ਇਹ ਵੀਰੇ ਆਪਣੀ ਘਰ ਦੀ ਵਹਿੜ ਆ।
ਅੱਛਾ, ਵੈਸੇ ਤਾਂ ਆਪਣਾ ਵਪਾਰ ਦਾ ਕੰਮ ਹੈ, ਉਹ ਦੋ ਗਾਵਾਂ ਖਰੀਦਿਆ ਵਾਂਗਾ।
ਹਾਂ, ਇਹ ਘਰ ਦੀ ਆ, ਉਹ ਤਿੰਨੇ ਖਰੀਦੇ ਵੇ ਨਾਲ।
ਹਾਂ, ਉਹ ਬੱਚੀ ਸਨੇ, ਬੱਚੀ ਨੇ ਦੋ ਗਾਵਾਂ ਖਰੀਦੀਆਂ, ਇਹ ਘਰ ਦੀ ਗਾਂ ਆਪਣੇ, ਇਹਦੀ ਕੀ ਡਿਟੇਲ ਆ ਗਈ?
ਹਾਂ, ਇਹ ਘਰ ਦੀ ਆ ਬਾਈ। ਇਹ ਬਾਈ ਦੁੱਧ ਦੇ ਦੂਗੀ, ਮੰਨ ਕੇ ਚੱਲ ਵੀ 35 34 35 ਕਿਲੋ ਦੇ ਦੂ।
ਠੀਕ ਹੈ,
ਲਿਆਂਦੀ ਆਪਾਂ ਮੰਨ ਕੇ ਚੱਲ ਇਹ 9 ਕਿਲੋ ਦੁੱਧ ਤੇ ਹੀ ਤੋਕੜ ਲਿਆਂਦੀ ਸੀ ਕਿਸੇ ਤੋਂ, ਉਦੋਂ ਟੀਕਾ ਕਿਸੇ ਦਾ ਭਰਾ ਵਾ, ਆਪਣੇ ਕੋਲੇ 23 24 23 24 ਕਿਲੋ ਤੋਕੜ ਕਰ ਗਈ।
ਤੋਕੜ ਲਿਆਂਦੀ ਸੀ ਆਪਾਂ ਇਹ। ਅੱਛਾ, ਠੀਕ ਠੀਕ, ਸਾਂਭ ਖਾਦਾ ਕਰਾ ਕਰਨਾ ਵਧੀਆ ਸਾਂਭ ਸੰਭਾਲ ਨਾਲ।
ਹਾਂ ਹਾਂ
ਹੁਣ ਇਹਦਾ ਸੂਣ ਦਾ ਕਿੰਨਾ ਟਾਈਮ ਬਾਕੀ ਪਿਆ ਬਾਈ?
ਵੀਰੇ, ਲੈ ਜੂ ਹਫਤਾ ਹਲੇ।
ਹਜੇ ਹਫ਼ਤਾ ਢਿੱਲ ਢੁੱਲ ਵਧੀਆ ਪਈ ਨਾ ਫਿਰ ਤਾਂ ਜੇ।
ਹਾਂ ਹਾਂ ਹਾਂ,
ਠੀਕ ਹੈ ਠੀਕ ਹੈ। ਤੇ ਸੂਆ ਕਿਹੜਾ ਸੂੰਦੀ ਹੁਣ ਇਹ?
ਸੂਆ ਬਾਈ ਦੂਜਾ।
ਦੂਜਾ ਸੂਆ ਸੂੰਦੀ ਹੈ। ਨਾਲ ਖੋਲਿਆ ਬਾਈ, ਤੋਰ ਕੇ ਦਿਖਾ ਦੀ ਆਪਾਂ। ਲਓ ਦੇਖ ਸਕਦੇ ਹੋ ਕਿਸਾਨ ਵੀਰੋ, ਬਾਈ ਦਾ ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ 9872076012। ਦੂਜਾ ਸੂਆ ਸੂਣ ਵਾਲੀ ਆ ਤੇ ਸੂਣ ਦਾ ਤਕਰੀਬਨ ਇੱਕ ਹਫ਼ਤਾ ਬਾਕੀ ਪਿਆ। ਚਾਲ ਚਲੂ ਗਾਂ ਦੇਖ ਸਕਦੇ ਹੋ, ਥਣਾ ਥੁਣਾ ਦੀ ਕੁਆਲਿਟੀ ਬਹੁਤ ਸੋਹਣੀ ਹੈ ਤੇ ਗਾਂ ਦੀ ਬੇਲ ਹੈ ਉਹ ਕਾਫੀ ਲੰਬੀ ਹੈ, ਕੱਦ ਵੀ ਵਧੀਆ ਉੱਚਾ ਗਾਂ ਦਾ ਨਾ। ਚਾਰੇ ਥਣ ਨਿਖੜਵੇਂ ਹੈਗੇ, ਪੰਜਵੀਂ ਛੇਵੀਂ ਫੋਟ ਛੰਗ ਭੋਰਾ ਵੀ ਹੈ ਨਹੀਂਗੀ। ਦੇਖ ਸਕਦੇ ਹੋ ਅਡਰ ਦੀ ਕੁਆਲਿਟੀ, ਹੁਣ ਪਿੱਛੋਂ ਦਿਖਾ ਨਾਲ ਗਾਂ ਦੀ ਬੇਲ ਚੈੱਕ ਕਰ ਲਓ ਇੱਥੋਂ ਹੀ। ਆਹ ਚੀਜ਼ ਹੈ ਜੀ, ਇਧਰੋਂ ਬਹਿਣੀ ਸਾਈਡ ਤੋਂ ਥਣ ਦੇਖ ਲਓ। ਹਫ਼ਤਾ ਕੁ ਬਾਕੀ ਪਿਆ ਬਈ ਹੈ, ਦੁੱਧ ਤਾਂ ਕੱਢ ਦੂ ਖਰ, ਗਾਂ ਚੰਗੀ ਬਹੁਤ ਆ ਨਾ,
ਹਾਂ ਬਾਈ, ਵਜਨ ਹੈਗਾ ਬਾਈ, ਗਾਂ ਤੋਕੜ ਨੇ ਕੱਢਤਾ ਜੀ।
ਗਾਂ ਦਾ ਵਜਨ ਬਹੁਤ ਆ ਗਾਂ ਦਾ, ਕੋਈ ਚੱਕਰ ਵਾਲੀ ਗੱਲ ਨਹੀਂ ਕਿਸੇ ਪਾਸੇ ਬਾਈ ਜੀ। ਕਿਸਾਨ ਭਰਾਵੋ, ਇਹ ਗਾਂ ਦੇ ਵਿੱਚ ਕਮੀ ਹੈ ਨਹੀਂ ਗੀ। ਫੇਸ ਕੁਆਲਿਟੀ ਚੈੱਕ ਕਰ ਲਓ ਜੀ, ਪੂਰੀ ਜਿੰਦ ਜਾਨ ਦੇ ਵਿੱਚ ਹੈ, ਕੋਈ ਲਿੱਸੀ ਲਾਮੀ ਨਹੀਂ ਹੈਗੀ। ਕੋਈ ਇਹ ਨਹੀਂ ਹੁੰਦਾ ਵੀ ਆਪਾਂ ਅਲੱਗ ਵੀ ਜਾਣ ਕੇ ਮਸਾਲੇ ਵਾਲਾ ਕੋਈ ਗੱਲ ਨਹੀਂ ਗੀ। ਗਾਂ ਦੀ ਤਸੱਲੀ ਆਪ ਕਰੋ ਤੁਸੀਂ, ਬਾਕੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਦੀ ਹੋਊ ਗਾਂ ਦਾ ਚਾਰ ਚੁਫੇਰਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆਪਾਂ। ਇੱਥੋਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਤੇ ਇੱਥੋਂ ਪੂੜਾਂ ਦੀ ਚੌੜਾਈ ਚੈੱਕ ਕਰ ਲਓ ਜੀ, ਤੇ ਰੰਗ ਰੂ ਫੇਸ ਕੁਆਲਿਟੀ ਚੈੱਕ ਕਰ ਲਓ, ਇੱਥੋਂ ਨਿਗਾਹ ਮਾਰ ਲਓ ਜੀ। ਲੈ ਬਹੁਤ ਵਧੀਆ ਸੋਹਣੇ ਢਾਂਚੇ ਸੋਹਣੇ ਪ੍ਰਿੰਟ ਦੇ ਵਿੱਚ ਗਾਂ ਗਈ। ਅੱਗੇ ਆ ਗਈ ਬਾਈ 2 ਨੰਬਰ।
ਇਹਦਾ 1.10 ਮੁੱਲ ਆ ਬਾਈ।
ਹਾਂ ਮੁੱਲ ਮੈਂ ਚੱਲ ਇਕੱਠਾ ਕਰਦਾ, ਮੈਂ ਤੰਗ ਨੂੰ ਪੁੱਛਿਆ ਸੀਗਾ।
ਠੀਕ ਆ ਬਾਈ,
ਚਲੋ 1,10,000 ਮੁੱਲ ਕਰਾਂਗੇ ਇਹਦਾ, ਫਿਕਸ ਤਾਂ ਨਹੀਂ ਕੋਈ ਵਿੱਚ ਸੌਦਾ ਜਿੰਨੇ ਦਾ ਹੋਇਆ ਬੰਦਾ ਆਪੇ ਕਰ ਲੂ।
ਇਹਦਾ 1.10 ਹੈ ਨਾ। ਹਾਂ, ਉਹ ਕਰ ਲੂ
ਲੈ ਕਿਸਾਨ ਵੀਰ, ਤੁਹਾਨੂੰ ਲੱਗੇ 50 ਦੀ, ਤੁਹਾਨੂੰ 80 ਦੀ, ਤੁਹਾਨੂੰ ਲੱਖ ਦੀ, ਬਾਈ ਨਾਲ ਸੰਪਰਕ ਲਾਜ਼ਮੀ ਕਰਨਾ ਹੈਗਾ ਨਾ। ਤੇ ਲਓ ਜੀ ਅੱਗੇ ਲਿਆਓ 2 ਨੰਬਰ ਬਾਈ, ਨਾਲ ਦੀ ਨਾਲ ਬਾਹਰ ਕੱਢ ਲਿਓ, ਨਾਲੇ ਆਪਾਂ ਗੱਲਬਾਤ ਕਰ ਲਾਂਗੇ ਇਹਦੀ। ਇਹ ਵੀ ਸੂਣ ਵਾਲੀ ਬਾਈ,
ਵੀਰੇ, ਤਿਆਰੀ ਚ ਆ ਜਮਾਂ, ਸੂਪੂ ਅੱਜ।
ਜਿਹੜੀ ਹੁਣ ਇਹਦਾ 2-4 ਘੰਟੇ ਸੂਣ ਵਾਲੀ ਹੈ।
ਹਾਂ ਹਾਂ ਬਾਈ।
ਠੀਕ ਆ ਠੀਕ ਆ ਜੀ। ਲਓ ਦੇਖ ਸਕਦੇ ਹੋ। ਤੇ ਸੂਆ ਕਿਹੜਾ ਸੂੰਦੀ ਆ ਬਾਈ ਇਹ?
ਵੀਰੇ ਲਿਆਂਦੀ ਵੀ ਆਪਾਂ ਤਾਂ ਹੁਣ ਦੂਜਾ ਕਹਿ ਕੇ ਦਿੱਤਾ, ਦੂਜਾ ਨਾ ਤੀਜਾ ਹੋਏ, ਐਵੇਂ ਆਪਾਂ ਕਹੀ ਚੱਲ ਗਏ ਨਾ।
ਲਓ ਅਡਰ ਦੀ ਕੁਆਲਿਟੀ ਚੈੱਕ ਕਰ ਲਓ ਵੀਰੋ, ਚਾਰੇ ਥਣ ਇਹਦੇ ਵੀ ਨਿਖੜਵੇਂ ਲੱਗੇ। ਰੋਕਿਓ ਬਾਈ ਇੱਥੇ, ਰੋਕਿਓ ਗਾਂ ਨੂੰ ਇੱਕ ਮਿੰਟ, ਉਹਦਾ ਥਣ ਦਿਖਾ ਦਈਏ ਆਪਾਂ।
ਮੈਂ ਤੁਹਾਨੂੰ ਬਹਿਣੀ ਸਾਈਡ ਤੋਂ ਥਣ ਦਿਖਾਉਣਾ ਜੀ। ਇਹ ਆ ਕਰੋ।
ਲਾ ਲਾ ਹੱਥ, ਕੋਈ ਚੱਕਰ ਨਹੀਂ।
ਲਓ ਆਹ ਦੇਖੋ ਜੀ, ਚਾਰੇ ਥਣ ਪਿਆਜੀ ਰੰਗ ਦੇ ਵਿੱਚ ਪੂਰੇ ਨਿਖੜਵੇਂ ਲੱਗੇ।
ਠੰਡੀ ਠੁੰਡੀ ਬਹੁਤ ਲੈ, ਕਿਵੇਂ ਮਰਜੀ।
ਲਓ ਜੀ, ਠੰਡੀ ਠੁੰਡੀ ਆ ਤੇ ਪਿੱਛੋਂ ਅੱਡਰ ਦੀ ਕੁਆਲਿਟੀ ਚੈੱਕ ਕਰ ਲਓ। ਆਹ ਦੇਖੋ ਜੀ, ਸੋਹਣਾ ਅੱਡਰ ਹੈਗਾ ਤੇ ਇੱਥੋਂ ਕਰ ਲਓ ਗਾਂ ਦੀ ਕੁਆਲਿਟੀ ਚੈੱਕ, ਕੱਦ ਕਾਠ ਠੀਕ ਹੈ, ਵਜਨ ਥੋੜਾ ਜਿਹਾ ਬੱਤ ਜਿਹਦਾ। ਲਓ ਜੀ, ਦੇਖ ਸਕਦੇ ਹੋਗੇ। ਤੇ ਇਹਦਾ ਮੁੱਲ ਬਾਈ ਫਿਰ ਕਿੰਨਾ ਕਰਾਂਗੇ?
ਇਹਦਾ ਬਾਈ 75,000 ਰੁਪਿਆ।
ਇਹਦਾ ਮੁੱਲ 75,000 ਹੈ।
ਹਾਂ।
ਠੀਕ ਆ, ਠੀਕ ਆ। ਜਣੀ ਇਹ ਵੀ ਦੂਜਾ ਕਹਿ ਕੇ ਦਿੱਤੀ ਆ, ਤੀਜਾ ਮੰਨ ਲਓ, ਦੂਜਾ ਮੰਨ ਲਓ, ਚਲੋ ਸਮਝ ਆ ਨਾ।
ਹਾਂ,
ਤੇ ਦੁੱਧ ਦਾ ਫਿਰ ਕੋਈ ਗਾਰੰਟੀ ਵਾਲੀ ਜ਼ਿੰਮੇਵਾਰੀ ਤਾਂ ਹੈ ਨਹੀਂ ਕੋਈ ਤਾਂ ਫਿਰ ਨਾ।
ਦੁੱਧ ਦੀ ਬਾਈ ਕੀ ਹੁਣ ਮੰਨ ਕੇ ਚੱਲ 20 ਕਿਲੋ ਤਾਂ ਦਊਗੀ ਆਪਾਂ ਨੂੰ ਪਤਾ ਹੀ।
ਜਿਹੜੇ ਹਿਸਾਬ ਨਾਲ ਥਣ ਲੇਵਾਗਾ 18 20 ਦਾ ਦੇਣਾ ਚਾਹੀਦਾਗਾ।
ਹਾਂ ਹਾਂ
ਬਾਕੀ ਦੁੱਧ ਦਾ ਨਾੜ ਨੂੰ ਚੈੱਕ ਕਰ ਲਓ ਬਾਈ ਜੀ, ਤੁਹਾਡੀ ਖਾਦ ਖੁਰਾਕ ਆ, ਤੁਹਾਡੀ ਸਮਝ ਹੈ, ਪ੍ਰਿੰਟ ਤੁਹਾਡੇ ਸਾਹਮਣੇ ਆ ਬਾਗਾਂ ਦਾ, ਚਮਕ ਚੁੰਕ ਸੋਹਣੀ ਹੈ ਤੇ ਅੱਡਰ ਦੀ ਕੁਆਲਿਟੀ ਬਹੁਤ ਸੋਹਣੀ, ਇਹ 'ਚ ਕੋਈ ਕਮੀ ਵਾਲੀ ਗੱਲ ਨਹੀਂ ਗੀ। ਥਣ ਦੇਖੋ ਜੀ, ਬਹੁਤ ਸੋਹਣਾ ਲੱਗਿਆ ਹੋਇਆ ਹੈਗਾ।
ਵੀਰੇ ਲਾਉਣਾ ਮੈਂ 2 ਮਿੰਟ ਰੁਕ ਕੇ।
ਤੇ ਇਹਦਾ ਮੁੱਲ ਆਪਾਂ 75,000 ਕੀਤਾਗਾ, ਇਹਦਾ 75 ਚੋਂ ਮਾਣ ਤਾਨ ਹੋ ਜੂ ਵਧੀਆ।
ਇਹਦਾ 75 ਹੋ ਜੂ ਬਾਈ।
ਠੀਕ ਹੈ। ਅਗੇ 3 ਨੰਬਰ ਬਾਈ ਬੈੜ, ਇਹ ਕਿਹੜੀ ਨਸਲ ਚ ਆ ਗਈ? ਜਰਸੀ ਕ੍ਰਾਸ ਚ ਆ ਗਈ ਇਹ,
ਜਰਸੀ ਚ ਆ ਗਈ ਬਾਈ,
ਜ਼ਿਆਦਾ ਅੰਗ ਜਰਸੀ ਦਾ ਨਾ। ਫੇਸ ਕੁਆਲਿਟੀ ਚੈੱਕ ਕਰੋ ਜੀ, ਦੇਖੋ ਜੀ ਅੰਗ ਜ਼ਿਆਦਾ ਜਰਸੀ ਦਾ, ਰੰਗ ਕਾਲਾ ਗਾ ਤੇ ਥਣਾਂ ਦੀ ਕੁਆਲਿਟੀ ਪਹਿਲਾਂ ਤਾਂ ਚੈੱਕ ਕਰੋ ਯਾਰ। ਲਓ ਜੀ ਦੇਖੋ ਜੀ, ਚਾਰੇ ਥਣ ਪੂਰੇ
ਠੰਡੀ ਇਹ ਵੀ ਬਹੁਤ ਆ ਬਾਈ। ਲੈ ਥਣ ਥਣ ਬਹੁਤ ਜ਼ਿਆਦਾ ਚੰਗਾ ਲੱਗਿਆ।
ਥਣ ਤੋਂ ਬਾਈ ਤਿੰਨੇ ਵੜਾਂ ਦੀ ਥਣ ਚੰਗੇ ਲੱਗੇ ਨਾ। ਪਿੱਛੇ ਤੋਂ ਚੈੱਕ ਕਰ ਲਓ ਜੀ,
ਢਿੱਲ ਢੁੱਲ ਬਹੁਤ ਹੈ। ਇਹ ਤਾਂ ਹਲੇ ਲੈ ਜੂ 5-4 ਦਿਨ
ਹਜੇ ਲਿਆਂਦੀ ਆ ਪੰਜ ਚਾਰ ਦਿਨ। ਲਓ ਜੀ ਦੇਖੋ ਜੀ, ਇੱਥੋਂ ਚੈੱਕ ਕਰ ਲਓ, ਬਾਲ ਬੂਲ ਕਾਫੀ ਪਿਆ ਹਜੇ, ਢਿੱਲ ਪਈ ਹੈਗੀ।
ਬਣ ਕੇ ਸੂ, ਦੁੱਧ ਚੰਗਾ ਕੱਢ ਦੂ ਇਹ ਵੀ ਵਧੀਆ।
ਥਣ ਤੋਂ ਸਮਾਰ ਕੇ ਤੁਹਾਨੂੰ ਦਿਖਾ ਦਈਏ। ਲੈ ਉਧਰ ਨਾਲ ਚੈੱਕ ਕਰ ਲਓ। ਇਹ ਕਿਹੜਾ ਸੂਆ ਸੂੰਦੀ ਆ ਬਾਈ? ਕਿ ਇਹ ਵੀ ਉਹੀ?
ਇਹ ਦੂਜਾ ਸੂੰਦੀ ਆ ਬਾਈ, ਦੂਜਾ ਕਹਿ ਕੇ ਦਿੱਤੀ ਆ, ਹੁਣ ਆਪਾਂ ਕਹਿ ਨਹੀਂ ਸਕਦੇ ਬਾਈ, ਲਿਆਂਦੀ ਵੀ ਤਾਂ ਆਪਾਂ ਗੱਪ ਮਾਰੀ ਅੱਗੇ।
ਹਾਂਜੀ, ਨਹੀਂ ਖਰੇ ਤਾਂ ਇਹ ਤਾਂ ਖੈਰ ਦੂਜੇ ਕਾਲੀ ਲੱਗ ਦੂਈ ਹੈਗੀ, ਤਾਂ ਤੀਜਾ ਹੂ ਤਾਂ ਕਿੱਡੀ ਗੱਲ ਹੈ।
ਹਾਂ,
ਬਾਕੀ ਗਾਂ ਜਿੰਦ ਜਾਨ ਚਾ ਕੋਈ ਸਮੀ ਪਲੀ ਹੈ ਵਧੀਆ, ਕੋਈ ਲਿੱਸੀ ਲਾਵੀਂ ਨਹੀਂ, ਕੋਈ ਲੱਤਾਂ ਗੋਡੇ ਨਹੀਂ ਭਿੜਦੇ ਗਏ ਬੈਠਦੇ। ਲਓ ਜੀ ਦੇਖ ਲਓ ਜੀ ਅੱਡਰ ਦੀ ਕੁਆਲਿਟੀ ਤਿੰਨਾਂ ਗਾਵਾਂ ਦੀ ਸੋਹਣੀ ਆ। ਲਓ ਤੁਹਾਨੂੰ ਦਿਖਾਇਆ ਚਾ ਕੱਦ ਬਾਈ ਜੀ ਦਾ ਜਰਸੀਆਂ ਵਾਲਾ ਹੀ ਹੈ, ਜਿੰਨਾ ਕਿ ਜਰਸੀ ਗਾਵਾਂ ਦਾ ਹੁੰਦਾ, ਪਰ ਹੁੰਦਾ ਜਿੰਨਾ ਕਿ ਪੰਜਾਬ ਵਾਲੀ ਜਰਸੀ ਦਾ ਗਾ ਓਨਾ ਕੁ ਹੈਗਾ। ਬੇਲ ਕਾਫੀ ਲੰਬੀ ਹੈਗੀ, ਸੰਭੀ ਪਲੀ ਆ। ਬਾਕੀ ਅੱਡਰ ਦੀ ਕੁਆਲਿਟੀ ਕਾਫੀ ਚੰਗੀ ਹੈ। ਲਓ ਜੀ ਇੱਥੋਂ ਚੈੱਕ ਕਰ ਲਓ, ਇਹ ਆਹ ਦੇਖੋ ਜੀ ਅੱਡਰ ਦੀ ਕੁਆਲਿਟੀ, ਸੋਹਣੀ ਬੈੜ ਹੈ। ਪੰਜ ਚਾਰ ਦਿਨ ਲੈਂਦੀ ਸੂੰਦੇ ਬਾਈ, ਪੰਜ ਚਾਰ ਕੁ ਦਿਨ।
ਇਹਦਾ ਲੈ ਜੂ ਹਲੇ ਖਨੀ ਹਫਤੇ ਹੀ ਕੱਢ ਜੇ।
ਇਹਦਾ ਮੁੱਲ ਫਿਰ?
ਇਹਦਾ 70 ਆ ਬਾਈ। ਆਇਆ
ਇਹਦਾ ਮੁੱਲ 70 ਹੈ, 70 ਦੇ
ਦੇ ਦੂ ਬਾਈ, ਇਹ 18 ਤੋਂ 20 ਕਿਲੋ ਦੇ ਦਰਮਿਆਨ ਤਾਂ ਹੈਗੀ ਆ ਐਸਟੀਮੇਟ ਜਾਂ ਲੇਵੇ ਦੇ। ਹਾਂ
18 ਨਾ 16 ਸਾਲ ਦਾ 18 ਦਾ ਬਚਦੀ ਹੈ ਨਾ 20 ਬਾਈ ਹੋਊਗੀ। ਦੇ ਦੂਰ ਇਹਨਾਂ ਦਾ ਗਾਂ 20 ਬਾਈ ਹੈ। ਲਓ ਜੀ, ਅੱਗੇ ਆ ਗਈ ਵੀਰੇ ਬੱਚੀ ਹੈ ਨਾ। ਇਧਰ ਨਿਗਾਹ ਮਾਰ ਨੇ ਬੱਚੀ ਖਾਂਦਾ ਬਾਈ, ਤਿੰਨੇ ਗਾਂ ਫੇਰ ਦਿਖਾ ਦਿੰਦੇ ਬਾਈ। ਆਹ ਬੱਚੀ ਹੈ ਤੇ ਦੰਦੋਂ ਕਿਵੇਂ ਆ?
ਹਾਂ ਵੀਰੇ, ਖੀਰੀ ਆ ਬਾਈ ਜਮਾ, ਪੱਟ ਕੇ ਦਿਖਾਵਾਂ।
ਦੋ ਦੰਦ ਨਹੀਂ ਹਾਂ, ਕੋਈ ਭਰਾ ਦੂਰ ਨੇੜੇ ਆਓ, ਤਸੱਲੀ ਤੇ ਜ਼ਰੂਰ ਕਰਾਉਣੀ ਜ਼ਰੂਰੀ ਆ, ਮੁੜ ਕੇ ਲੈ ਆਵਾਂ ਬਾਈ।
ਹਾਂ, ਮੁੜ ਕੇ ਅਗਲੇ ਦਾ ਮੱਥਾ ਵੱਜਿਆ ਜਾਂਦਾ ਯਾਰ।
ਆ ਲਓ ਜੀ, ਦੇਖੋ, ਸਹੀ ਆ ਰਹੀ ਨਾ ਕਿ ਥਣ ਕਿੰਨੇ ਆ? ਪੰਜ ਪੰਜ ਛੇ ਤਾਂ ਨਹੀਂ ਕਿਤੇ ਦਿਖਾ ਦਈਏ।
ਚਾਰੇ ਚਾਰੇ ਬਾਈ, ਕੋਈ ਛਾਂਟ ਫੋਸ ਨਹੀਂ, ਦਿਖਾ ਦੇ। ਨਹੀਂ ਨਹੀਂ ਨਹੀਂ, ਚਾਰੇ ਆ ਜਮਾਂ ਗਰੰਟੀ ਨਾਲ।
ਆ ਦੇਖੋ ਜੀ, ਚਾਰ ਥਣ, ਸਹੀ ਗੱਲ ਆ, ਚਾਰ ਥਣ ਹੈ। ਤੇ ਉਮਰ ਬਾਈ ਦੀ ਕਿੰਨੀ ਕੁ ਦੱਸਿਆ ਵਾ ਉਹਨੂੰ?
ਉਮਰ ਬਾਈ ਹੋਊਗੀ ਇਹ ਮੰਨ ਕੇ ਚੱਲ ਵੀ ਸਾਲ ਦੇ ਆਸੇ-ਪਾਸੇ ਹੋਊ।
ਸਾਲ ਤੋਂ ਉੱਤੇ ਹੋਊਗਾ, ਲਿਆਂਦੀ ਹੈਗੀ।
ਲਿਆਂਦੀ ਆਪਾਂ ਤਾਂ ਹੁਣ ਐਸਟੀਮੇਟ ਹੀ ਹੈ।
ਠੀਕ ਆ, ਚੱਲ ਤੋਰ ਨੂੰ ਤਾਂ ਇਹਦਾ ਕਰ ਥਾਂ ਦਿਖਾਉਣੇ ਹੈਗੇ, ਲੰਗ ਲੁੰਗ ਤਾਂ ਨਹੀਂ ਮਾਰਦੀ?
ਨਾ, ਤੋਰ ਹੀ ਦਿੰਨੇ ਮੜੀ ਜੀ।
ਚੱਲ ਤੋਰ ਦੇ ਵਿੱਚ ਵਾਲੀ ਫਿਰ ਵੀਡੀਓ ਲੰਬੀ ਬਣ ਜਾਂਦੀ ਨਾ। ਤੇ ਮੁੱਲ ਦਾ ਕਿੰਨਾ ਕਰਾਂਗੇ ਫਿਰ ਜਾਇਜ਼ ਆਪਾਂ?
ਇਹਦਾ ਮੁੱਲ 22,000 ਆ ਬਾਈ।
ਇਹਦਾ ਮੁੱਲ ਪਾਈ ਹੈ ਬਹੁਤ, ਦੇਖ ਲਓ ਜੀ, ਪੈਰ ਪੂਰੇ ਮੱਛੀ ਦੇ। ਉਹ ਵੀ ਮੈਂ ਇੱਥੇ ਮੋੜੇ ਹੋਏ, ਕੋਈ ਗੱਲ ਨਹੀਂ, ਉਹਦਾ ਲੰਗ ਨੂੰ ਵੀ ਦਿਖਾਉਣਾ ਹੁੰਦਾ, ਹੋਰ ਤਾਂ ਕੀ ਕਰਾਂ ਹੋਰ।
ਮੋੜ
ਕੱਦ ਕਾਠ ਵਧੀਆ ਬੱਚੀ ਯਾਰ ਬਾਈ।
ਭਰ ਜੂ ਬਾਈ, ਹੁਣ ਮੈਂ ਐਂ ਲਿਆਂਦੀ ਆ, ਚਾਰ ਚੂਰ ਪਾਇਆ ਬੈਗੀ ਵੇਚ ਦਾਂਗੇ, ਨਹੀਂ ਖੜੀ ਆ।
ਫੇਸ ਕੁਆਲਿਟੀ ਚੈੱਕ ਕਰ ਲਓ। ਤੇ 22,000 ਮੁੱਲ ਕਿਹਾ ਪਤਾ?
22।
22,000 ਮੁੱਲ ਬੱਚੀ ਦਾ ਕੀਤਾ ਬਾਈ ਨੇ। ਇਹ ਜੋ ਥੋੜਾ ਮਾਨਤਾ ਹੋ ਜਾਊਗਾ। ਇਸ ਗਾਂ ਦਾ 70,000, ਤਿੰਨ 70 ਸੀ ਵਜੇ ਨਾ ਮੁੱਲ ਦਾ, 70 ਚੋਂ ਮਾਨਤਾ ਉਹਦਾ ਹੋ ਜਾਊਗਾ।
70 70
ਦੋ ਨੰਬਰ ਦਾ ਕੀਤਾ 75,000 ਬਾਈ ਨੇ, 75,000 ਚੋਂ ਉਹਦਾ ਮਾਨਤਾ ਹੋ ਜਾਊਗਾ।
ਇਹਦੇ ਚੋਂ।
ਇਹ ਪਹਿਲੇ ਨੰਬਰ ਦਾ ਕੀਤਾ 1,10,000। ਤਾਂ ਅੱਜ ਦੀ ਗਾਂ ਬਹੁਤ ਲੰਬੀ ਹੈ, ਤੁਸੀਂ ਆ ਕੇ ਦੇਖੋ, ਤੁਹਾਨੂੰ ਪਤਾ ਲੱਗੂ ਗਾਂ ਕਾਫੀ ਚੰਗੀ ਹੈਗੀ ਨਾ। ਹੋ ਸਕਦਾ ਜ਼ਰੂਰੀ ਤੁਹਾਨੂੰ ਹੋ ਸਕਦਾ ਨਜ਼ਰ ਆਉਂਦੀ ਹੋਵੇ, ਪਰ ਗਾਂ ਕਾਫੀ ਚੰਗੀ ਆ। 1,10,000 ਮੁੱਲ ਦਾ, ਬਾਕੀ ਉਹਦਾ ਮਾਨਤਾ ਹੋ ਜਾਊਗਾ। 9872070012 ਬਾਈ ਦਾ ਨੰਬਰ ਹੈ। ਤੁਹਾਨੂੰ ਚਾਰ ਪਰਸੈਂਟ ਜਿਹੜਾ ਵੀ ਪਸੰਦ ਆਊਗਾ ਤਾਂ ਆਪਣੀ ਤਸੱਲੀ ਇਨਵੈਸਟਮੈਂਟ ਖਰੀਦ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਮਿਲਦਾ ਇੱਕ।